ਸਿੰਘਾ ਜੀ ਦਾਸ ਭਾਈ ਸਾਸੀ ਵਾਲੀ ਅਫਾਜੀ ਆ ਜਾਓ ਜੀ चौंक तो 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 है द्वारा तैयार हो रहा है लगभग बारह लख रुपए ਉਹ ਕ੍ਰੀਮ ਕਿਸ ਤਰ੍ਹਾਂ ਦੀ ਹੈ ਜਿਹੜਾ ਇਹਦੇ ਉੱਪਰ ਲੱਗਣਾ ਤੇ ਜੋ ਇਹਦਾ ਸਟੂਨਡਰੀਕਰਨ ਆ ਉਹ ਬੜਾ ਕੀਤਾ ਜਾ ਰਿਹਾ ਤੇ ਬਾਬਾ ਜੀ ਉਹਨਾਂ ਦੇ ਆਪੋ ਅੱਜ ਇਹਦਾ ਨੀਂਹ ਪੁਰਖਾਇਆ ਤੇ ਬਹੁਤ ਜਲਦੀ ਜਿਵੇਂ ਸਾਡੀ ਇਹ ਕੋਰਪਾ ਬਣ ਕੇ ਤਿਆਰ ਹੋ ਜੂਗਾ ਇੱਕ ਜਿਹੜਾ ਚੰਨੀ ਕੰਨੀ ਰੋਡ ਹੈਗਾ ਆ ਚੱਕ ਚੌਂਕ ਤੋਂ ਲੈ ਕੇ ਦੂਜਵਾਰਾ ਸਾਮ ਤੱਕ ਰੋਡ ਆ ਤੇ ਉਹਦਾ ਟੈਂਡਰ ਕੰਮ ਤੇ ਲੱਗ ਗਿਆ ਬਹੁਤ ਸਿਤੀ ਐਸਟੀਮੇਟ ਲਾਉਣ ਨੂੰ ਕਹਿੰਦਾ ਜੀ ਸ਼ਾਇਦ ਲੱਗ ਵੀ ਗਿਆ ਹੋਵੇ ਉਹ ਨਾਲ ਵੀ ਨਾਲ ਆਪਾਂ ਤਿਆਰੀ ਕਰਵਾਉਣੀ ਆ ਉਹਦੀ ਸਾਨੂੰ ਇਹ ਵੀ ਜਿੰਨੀ ਵੀ ਛੇਤੀ ਸਾਨੂੰ ਮੇਨ ਕਾਰਨ ਹੈਗੇ ਵੀ ਸੜਕ ਉੱਤੇ ਖਰਾਬਤਾ ਹੁੰਦੀ ਹੈ ਉੱਤੇ ਜਿਹੜਾ ਬਰਸਾਤ ਦਾ ਪਾਣੀ ਹੈ ਉਹਦੀ ਮਾਰ ਵੱਡੀ ਮਾਰ ਦਿੰਦੀ ਹੈ ਤੇ ਇਸ ਕਰਕੇ ਸੀਵਰ ਉਹ ਜਿਹੜੇ ਬਣਾ ਰਹੇ ਆ ਸਾਰਾ ਇੰਟਰਲੌਕ ਦਾ ਬਲਾਕ ਕੇ ਇਹ ਤਾਂ ਜੋ ਜੋ ਪਾਣੀ ਆ ਪਾਣੀ ਦਾ ਵੀ ਠੀਕ ਪ੍ਰਬੰਧ ਕਰੂਗੇ ਦੀ ਤਾਂ ਕੋਈ ਦਿੱਕਤ ਨਾ ਆਵੇ ਤੇ ਬਹੁਤ ਛੇਤੀ ਇਹਨੂੰ ਸਿਰ ਤਿਆਰ ਕਰਵਾ ਦੂਗੇ ਇਹ ਸਾਰੇ ਚੌਂਕ ਦਾ 1 ਲੱਖ ਹੈਗਾ ਐਕਸਟੀਕ ਇਹ 12 ਲੱਖ ਰੁਪਏ ਦੇ ਲਗਭਗ ਰੁਪਏ ਜਿਹੜਾ ਵੀ ਪਰ ਲਗਣਾ ਤੇ ਉਹ ਸ਼ੁਰੂਆਤ ਹੋ ਚੁੱਕੀ ਹੈ ਕਿ ਜੇ ਵੀ ਬੁਰਾ ਹੋ ਜੂਗਾ ਹੈ ਤਰੀਕ ਤੋਂ ਲਵਾਖ ਹੋਰ ਤੋਂਗਦਾ ਵੀ ਕੋਈ ਸੁੰਦਰੀ ਕਰਨ ਲੱਗਿਆ ਜੀ ਸਾਨੂੰ ਕੁਲਈ ਸਾਰੀ ਮੈਂ ਮੁਬਾਰਕਬਾਦ ਨਾ ਸਾਰੀ ਟੀਮ ਨੂੰ ਜਿੱਦਿ ਪੰਬਲਾ ਵਿੱਚ ਜਦੋਂ ਚਲੀ ਗਏ ਨੇ ਤੇ ਹੁਣ ਜਿੱਦੇ ਇਹ ਇਹਨਾਂ ਨੇ ਆਪਦਾ ਸੰਭਾਲਿਆ ਤੇ ਸਭ ਤੋਂ ਵੱਡੀ ਮਾਨ ਵਾਲੀ ਗੱਲ ਆ ਵੀ ਚਾਹ ਦੂਜੀ ਸਿਆਸੀ ਪਾਰਟੀਆਂ ਦੇ ਬੰਦੇ ਨੇ ਬੜਾ ਮਿਲ ਕੇ ਕੰਮ ਕਰਨ ਲੱਗੇ ਨੇ ਮੈਂ ਮਾਨ ਨਾਲ ਕਹਿੰਦਾ ਵੀ ਕੋਈ ਪੱਖਪਾਤ ਨਹੀਂ ਕਰਦੇ ਆਪਸੇ ਸਾਰੇ ਰਲ ਕੇ ਕੰਮ ਕਰਦੇ ਨੇ ਤੇ ਹੋਣਾ ਵੀ ਇਹੀ ਚਾਹੀਦਾ ਚਲੋ ਵੋਟਾਂ ਦੇ ਟਾਈਮ ਵੋਟਾਂ ਲਈ ਸਭ ਤੋਂ ਜਲਦੀ ਆ ਪਰ ਜਦੋਂ ਕੰਮਾਂ-ਕਾਮ ਦੇ ਵਿੱਚ ਕੋਈ ਰੁਕਾਵਟ ਨਹੀਂ ਹੋਣੀ ਚਾਹੀਦੀ ਅਸੀਂ ਜਿੰਨੇ ਬਾਕੀ ਦੂਜੀਆਂ ਪਾਰਟੀਆਂ ਦੇ ਨੁਮਾਇੰਦੇ ਨੇ ਉਹਨਾਂ ਨੂੰ ਨਾਲ ਵਿੱਚ ਲੈ ਕੇ ਸਾਰੇ ਰਲ ਕੇ ਕੰਮ ਕਰਨ ਲੱਗੇ ਨੇ ਇੱਕ ਪਾਈਚਾਰਤ ਸਾਂਝਾ ਜਾਂ ਸਾਡੀ ਯਾਸਤੇ ਵਿੱਚ ਸਾਰੇ ਪਹਾੜਾ ਰੋਡ ਤੇ ਬਾਬਾ ਸਾਹਿਬ ਦਾ ਉਹ ਪੀਆ ਉਹਦਾ ਕਿ ਸੁਧਰੀ ਕਰਤਾ ਜੇ ਤੱਕ ਹੋਇਆ ਨਹੀਂ ਉਹਦੇ ਬਾਰੇ ਤੁਹਾਡਾ ਕੀ ਦੇਖੋ ਤੁਸੀਂ ਧਿਆਨ ਚ ਲਿਆਂਦੀ ਹੈ ਤੇ ਉਹਦਾ ਬੈਠ ਕੇ ਜੋ ਵੀ ਆਪਾਂ ਨਾਲ ਨਾਲ ਉਹਦੇ ਬਾਰੇ ਵੀ ਗੱਲ ਕਰੂਗੇ ਜਨ ਜੋ ਜੋ ਸਾਨੂੰ ਪਤਾ ਲੱਗੀਆਂ ਦਾ ਜੋ ਜੋ ਸਾਡੇ ਧਿਆਨ ਚ ਉਹ ਮੰਗਾਂ ਜੋ ਸ਼ਹਿਰ ਦੇ ਲਈ ਜ਼ਰੂਰੀ ਨੇ ਅਸੀਂ ਨਾਲ ਦੀ ਨਾਲ ਸਾਰੀ ਇਹ ਜਿਹੜੀ ਕਮੇਟੀ ਇਹ ਸਾਰੀ ਪੂਰਾ ਕਰ ਰਹੀ ਆ ਇਹਦੀ ਦੇਖੋ ਸੁੰਦਰ ਬਣਾਉਣ ਲਈ ਕਿੰਗਾ ਕੀਤਾ ਜਾ ਰਿਹਾ ਤੇ ਵਧੀਆ ਉਤਰਾਣ ਲਾ ਕੀਤਾ ਜਾ ਰਿਹਾ ਇਹ ਚਿਰ ਚੇ ਤਿਆਰ ਹੋ ਜਾਏਗਾ ਤੇ ਪਹਿਲਾਂ ਤਾਂ ਮੈਂ ਤੁਹਾਨੂੰ ਦੱਸ ਦਮ ਇਹਨੂੰ ਛੋਟਾ ਨਹੀਂ ਕੀਤਾ ਜਾ ਰਿਹਾ ਇਹਨੂੰ ਬਿਲਕੁਲ ਥੋੜਾ ਗਲਾਈ 'ਚ ਲਾਵਾਂਗੇ ਤੇ ਇਹਨੂੰ ਬਹੁਤ ਹੀ ਸੋਹਣਾ ਬਹੁਤ ਹੀ ਸਿੱਕਾ ਔਰ ਜੋ ਖਾਲਸਾਈ ਇੱਕ ਦਿੱਖ ਚਾਹੀਦੀ ਆ ਉਹ ਇਹਨੂੰ ਦੇਣ ਜਾ ਰਹੇ ਆ ਇਹਦਾ ਕੰਮ ਅੱਜ ਸਾਡੇ ਸਾਰੇ ਮਹਾਪੁਰਸ਼ਾਂ ਨੇ ਆਪਣੇ ਹੱਥੀਂ ਨੂੰ ਜਿੱਥਰੇ ਦਾ ਰੱਖਤਾ ਸੋ ਅੱਜ ਇਹਦਾ ਜੋ ਕੰਮ ਸੀਗਾ ਇਸੇ ਸ਼ੁਰੂ ਕਰਦੇ। ਤੇ ਹੋਰ ਕੀ ਉਪਰਾਲੇ ਕੀਤੇ ਜਾ ਰਹੇ ਆ ਤੁਹਾਡੇ ਵੱਲੋਂ ਲਗਾਤਾਰ ਯਤਨ ਕੀਤੇ ਜਾ ਰਹੇ ਆ ਵੀ ਸ਼ਹਿਰ ਦੀ ਦੇਖਣ ਨੂੰ ਸੁੰਦਰ ਬਣਾਇਆ ਜਾਵੇ ਹੋਰ ਇਸ ਤਰ੍ਹਾਂ ਦੇ ਕੀ ਉਪਰਾਲੇ ਕੀਤੇ ਜਾ ਰਹੇ ਆ ਸ਼ਹਿਰ ਲਗਾਤਾਰ ਜਿਵੇਂ ਆਹਾਂ ਵੀ ਕਿੰਨੇ ਕੰਮ ਕਰਨੇ ਆ ਮੈਂ ਦੱਸਾਂ ਨਹੀਂ ਸਕਦਾ ਕਿਉਂਕਿ ਉਹ ਮੇਰਾ ਜਜ਼ਬਾ ਵਾ ਗੁਰੂ ਦਾ ਆਸ਼ੀਰਵਾਦ ਆ ਸੋ ਮਨ ਦੇ ਵਿੱਚ ਜੋ ਇੱਕ ਗੱਲ ਲੈ ਕੇ ਚੱਲੇ ਆ ਵੀ ਗੁਰੂ ਪਰਮ ਮਾਨ ਦੇ ਵਿੱਚ ਇੱਕ ਲੈ ਕੇ ਚੱਲੇ ਆ ਕਿ ਅਸੀਂ ਵੀ ਅਸੀਂ ਗੁਰੂ ਦੀ ਨਗਰੀ ਨੂੰ ਗੁਰੂ ਦੀ ਨਗਰੀ ਬਣਾਉਣਾ ਸੋ ਜੋ ਉਪਰਾਲਾ ਅਸੀਂ ਅੱਜ ਸ਼ੁਰੂ ਕੀਤਾ ਮਾਨ ਜੋ ਗਲ ਕਬਾ ਦਾਾਇਕ ਦੀ ਰਹਿਨਮਾਈ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਮਾਛੀਵਾੜਾ ਸਾਹਿਬ ਨੂੰ ਅਸੀਂ ਇਤਿਹਾਸਕ ਨਗਰੀ ਜੋ ਕਿਹੀ ਜਾਂਦੀ ਹੈ ਤਾਂ ਅਸੀਂ ਨੂੰ ਬਿਲਕੁਲ ਇਤਿਹਾਸਕ ਨਗਰੀ ਬਣਾਵਾਂਗੇ ਗੁਰੂ ਘਰ ਦੇ ਕੋ ਜਾਨਦੀ ਰਾਹ ਨੂੰ ਬਣਾਉਣਾ ਉੱਥੇ ਅਸੀਂ ਲਾਈਟਾਂ ਲਾਉਣੀਆਂ ਨੇ ਜਿਵੇਂ ਕਿ ਹੈਰੀਟੇਜ ਲਾਈਟਾਂ ਤੁਸੀਂ ਦੇਖਿਆ ਚਮਕੌਰ ਸਾਹਿਬ ਲੱਗੀਆਂ ਨੇ ਕਲਰ ਉੱਥੇ ਅਸੀਂ ਟਾਇਲ ਲਾ ਕੇ ਇੰਟਰਲੌਕ ਲਾਵਾਂਗੇ ਚੌਂਕ ਵਾਲੇ ਦਿਨਾਂ ਵਿੱਚ ਸ਼ਹਿਰ ਦੀ ਦੇਖਭਾਲ ਲਈ ਜੇ ਅਸੀਂ ਕੋਈ ਕਸਰ ਕੋਈ ਕਦਰ ਨਹੀਂ ਜੇ ਚੌਂਕ ਦੀ ਦਿੱਖ ਕਿਸ ਤਰ੍ਹਾਂ ਦੀ ਹੋਊਗੀ ਕੀ ਇਸ ਚੌਂਕ ਦੀ ਦਿੱਖ ਕੁਲੱਖਣੀ ਹੋਊਗੀ ਜੀ ਜਿਹੜਾ ਤੁਸੀਂ ਦੇਖ ਰਹੇ ਹੋ ਅੱਜ ਮੂਰਤ ਕੀਤਾ ਪ੍ਰਾਣੀ ਇੱਤਾਂ ਦਾ ਇੱਕ ਛੋਟਾ ਗੇਟ ਬਣੂਗਾ ਗੇਟ ਦੇ ਉੱਪਰ ਖੰਡਾ ਸਾਹਿਬ ਰੱਖਾਂਗੇ ਉਹਨੂੰ ਸ਼ੀਸ਼ੇ ਨਾਲ ਕਵਰ ਕਰਾਂਗੇ ਸਾਈਡਾਂ ਤੇ ਫੁਆਰੇ ਲਾਵਾਂਗੇ ਔਰ ਲਾਈਟਾਂ ਲੱਗਣਗੀਆਂ ਤੁਸੀਂ ਤਿਆਰ ਹੋ ਲੈਂਦੇ ਤੁਸੀਂ ਆਪ ਕਹੋਗੇ ਕਿ ਹਾਂ ਮਾਛੀਵਾਲੇ ਸਾਹਿਬ ਵਰਗਾ ਚੌਕ ਕਿਤੇ ਵੀ ਚੌਕ ਨੂੰ ਕਿੰਨੇ ਕ ਸਮੇਂ ਦੇ ਵਿੱਚ ਤਿਆਰ ਹੋ ਜੇ ਕੋਈ ਮੇਰੇ ਕਾਹ ਦੋ ਤੋਂ 2 ਢਾਈ ਮਹੀਨੇ ਦੋ ਮਹੀਨੇ ਦਾ ਆਰਾਮ ਨਾਲ ਲੱਗਣਗੇ ਕੋਈ ਛੋਟੀ ਇੱਟ ਦਾ ਕੰਮ ਆ ਤੁਸੀਂ ਦੇਖ ਰਹੇ ਹੋ ਜਿੰਨਾ ਸਾਈਡਾਂ ਤੋਂ ਬਾਹਰੋਂ ਗੋਲ ਚੌਕ ਆ ਅਸੀਂ ਇਹਨੂੰ ਵੀ ਛੋਟੀ ਇੱਟ ਲਾ ਕੇ ਇਹਨੂੰ ਵੀ ਛੋਟੀ ਇੱਟ ਲਾ ਕੇ ਅਸੀਂ ਇੱਕ ਪ੍ਰਾਪਰ ਇਤਿਹਾਸ ਆ ਜੋ ਸਾਡਾ ਛੋਟੀਆਂ ਇੱਟਾਂ ਦੇ ਨਾਲ ਅਸੀਂ ਇਹਨੂੰ ਬਿਲਕੁਲ ਜਿੰਦਾ ਰੱਖਾਂਗੇ ਸੋ ਚੌਕ ਨੂੰ ਬਹੁਤ ਸੋਹਣਾ ਚੌਕ ਬਣਾਵਾਂਗੇ ਇਸ ਤੋਂ ਇਲਾਵਾ ਹੋਰ ਚੌਕ ਵੀ ਕੋਈ ਕਰੋਗੇ ਰ ਸਭ ਤੋਂ ਪਹਿਲਾਂ ਤਾਂ ਜੋ ਸਾਡੀ ਐਂਟਰੈਂਸ ਆ ਜੋ ਹਾਥਾ ਚੌਂਕ ਨੂੰ ਅਸੀਂ ਬਣਾਉਣ ਤੋਂ ਬਾਅਦ ਹੋਰ ਬਹੁਤ ਕੰਮ ਨੇ ਕਿ ਪ੍ਰਮਾਤਮਾ ਨੇ ਜੀ ਐਸੇ ਤਰ੍ਹਾਂ ਹਿੰਮਤ ਬਖਸ਼ੀ ਤਾਂ ਆਉਣ ਵਾਲੇ ਦਿਨਾਂ ਵਿੱਚ ਹੋਰ ਚੌਂਕਾਂ ਨੂੰ ਵੀ ਸੋਹਣਾ ਬਣਾਵਾਂਗੇ ਸਾੜਾ ਰੋਡ ਤੇ ਬਾਬਾ ਸਾਹਿਬ ਚੌਂਕ ਵੀ ਹੈ ਜੀ ਬਿਲਕੁਲ ਉਹਦੇ ਬਾਰੇ ਅਸੀਂ ਤਜਵੀਜ਼ ਤਿਆਰ ਕਰ ਚੁੱਕਿਆ ਜੀ ਆਉਣ ਵਾਲੀ ਮੀਟਿੰਗ ਦੇ ਵਿੱਚ ਪਾਸ ਕਰਕੇ ਉਹਨੂੰ ਚੌਂਕ ਨੂੰ ਵੱਡਾ ਕਰਾਂਗੇ ਔਰ ਜਿਸ ਤਰ੍ਹਾਂ ਅਸੀਂ ਇਸ ਚੌਂਕ ਨੂੰ ਸੋਹਣਾ ਬਣਾਣਾ ਉਸੇ ਤਰ੍ਹਾਂ ਉਸੇ ਚੌਂਕ ਨੂੰ ਵੀ ਬਣਾਵਾਂਗੇ ਕੋਈ ਕੋਣ ਸ਼ਹਿਰ ਨਿਵਾਸੀ ਨੂੰ ਮੇਨ ਸ਼ਹਿਰ ਨਿਵਾਸੀ ਨੂੰ ਬੇਨਤੀ ਹੈ ਕਿ ਅਸੀਂ ਜਿਵੇਂ ਬੂਟੇ ਲਗਾ ਰਹੇ ਹਾਂ ਰੋਜ਼ ਦੋ ਚਾਰ ਬੁੱਟੇ ਸ਼ਰਾਰਤੀ ਲੋਕ ਤੋੜ ਦਿੰਦੇ ਨੇ ਸਹੀ ਬੇਨਤੀ ਕਰਦੇ ਆ ਵੀ ਸਾਨੂੰ ਵੀਡੀਓ ਭੇਜਣ ਨਾਲੋਂ ਉਹਨਾਂ ਨੂੰ ਜਰੂਰ ਰੋਕੋ ਸ਼ਹਿਰ ਨੂੰ ਸਾਫ਼ ਰੱਖੋ ਫਿਰ ਮੈਂ ਇੱਕ ਬੇਨਤੀ ਕਰੂੰਗਾ ਕਿ ਜੋ ਸਾਡੇ ਕੂੜੇ ਵਾਲੇ ਨੇ ਉਹਨਾਂ ਨਾਲ ਸਹਿਯੋਗ ਜਰੂਰ ਕਰੋ ਕਿਉਂਕਿ ਸ਼ਹਿਰ ਨੂੰ ਚਲਾਉਣ ਦੇ ਵਿੱਚ ਸਾਡੇ ਨਾਲ ਨਾਲ ਉਹਨਾਂ ਦਾ ਬਹੁਤ ਵੱਡਾ ਸਹਿਯੋਗ ਆ। ਸੌਣ ਵਾਲੇ ਦਿਨਾਂ ਦੇ ਵਿੱਚ ਬੇਨਤੀ ਕਰਦੇ ਆ ਕਿ ਸਾਡਾ ਸਹਿਯੋਗ ਦਿਓ ਸ਼ਹਿਰ ਨੂੰ ਹੋਰ ਸੁੰਗਾ ਬਣਾਈਏ। ਮਦਾਨਜੀ ਪਾਰਕਿੰਗਾਂ ਨੂੰ ਲੈ ਕੇ ਵੀ ਤੁਸੀਂ ਕੋਈ ਜਗ੍ਹਾ ਖਾਲੀ ਕਰਵਾਈਆਂ ਜੀ ਜਾਂ ਇੱਥੇ ਹਮੇਸ਼ਾ ਉਹ ਬਿਲਕੁਲ ਬਿਲਕੁਲ ਨਾ ਜੀ ਉਹ ਥੋੜਾ ਜਿਹਾ ਸਾਡੀ ਸੀ ਵੀ ਚੌਂਕ ਨੂੰ ਜੇ ਅਸੀਂ ਜੇ ਸੀਟ ਤਾਂ ਉਧਰ ਕੰਮ ਸ਼ੁਰੂ ਕਰਤਾ ਸਾਨੂੰ ਦਿੱਕਤ ਨਾ ਆ ਜਵੇ ਜਿਵੇਂ ਸ਼ਹਿਰ ਦਾ ਚੌਂਕ ਸੋਹਣਾ ਬਣਨਾ ਤੇ ਤੁਸੀਂ ਦੇਖਿਓ ਜੀ ਸਾਰਾ ਪਾਸਾ ਸਾਫ਼ ਕਰਵਾ ਲਿਆ ਇੱਕ ਪ੍ਰਧਾਨ ਜੀ ਹੋਰ ਹੁਣ ਤਿਹਾਰ ਸ਼ੁਰੂ ਹੋ ਰਹੇ ਆ ਸ਼ਹਿਰ ਦੇ ਵਿੱਚ ਜ਼ਿਆਦਾਤਰ ਭੀੜ ਇਕੱਠੀ ਹੋ ਜਾਂਦੀ ਹੈ ਤੇ ਗੱਡੀਆਂ ਲਈ ਹੁਣ ਪ੍ਰਬੰਧ ਕਿਤੇ ਜਾਣਗੇ ਅਸੀਂ ਬਿਲਕੁਲ ਜੀ ਅਸੀਂ ਬਿਲਕੁਲ ਹੁਣ ਤਿਹਾਰਾਂ ਦੇ ਮੱਦੇਨਜ਼ਰ ਬਾਜ਼ਾਰ ਵਾਲਿਆਂ ਨਾਲ ਮੀਟਿੰਗ ਕਰਕੇ ਆਰਜੀ ਤੌਰ ਤੇ ਪਾਰਕਿੰਗ ਜੋ ਚਲਾਵਾਂਗੇ ਜੋ ਕਿ ਫ੍ਰੀ ਚੱਲੂਗੀ ਦੇਖੋ ਹੁਣ ਤਿਹਾਰਾਂ ਦੇ ਸੀਜ਼ਨ ਆ ਬਾਜ਼ਾਰ ਦੁਕਾਨਦਾਰਾਂ ਨੇ ਵੀ ਮਾੜਾ ਮੋਟਾ ਸਮਾਨ ਬਾਹਰ ਲਾਉਂਦੇ ਤਿਹਾਰਾਂ ਦੇ ਸੀਜ਼ਨ 'ਚ ਅਸੀਂ ਆਪਣੇ ਭਾਈਚਾਰੇ ਨੂੰ ਗੰਗ ਨਹੀਂ ਕਰ ਸਕਦੇ ਕਿਉਂਕਿ ਇਹੀ 5-7 ਦਿਨ ਹੁੰਦੇ ਆ ਕੰਮ ਦੇ ਇਹਦਾ ਇਹ ਮਤਲਬ ਨਹੀਂ ਕਿ ਅਸੀਂ ਉਹਨਾਂ ਨੂੰ ਇਹ ਕਹਾਂ ਕਿ ਤੁਸੀਂ ਸਵਾਨ ਬਾਹਰ ਕੱਢੋ ਜਦੋਂ ਤਿਹਾਰ ਨੇ 2-3 ਦਿਨ ਮਜਬੂਰੀ ਆ ਅਸੀਂ ਉਹਨਾਂ ਦਿਨਾਂ ਨੂੰ ਸਮਝਦੇ ਆ ਸੋ ਅਸੀਂ ਥੋੜੇ ਦਿਨਾਂ ਚੋਂ ਚੌਂਕ ਦੀ ਤਿਆਰੀ ਦੇ ਨਾਲ-ਨਾਲ ਬਿਲਕੁਲ ਆਰ.ਡੀ. ਪਾਰਕਿੰਗ ਚਲਵਾਵਾਂਗੇ ਤਿਹਾਰਾਂ ਦੇ ਦਿਨਾਂ 'ਚ ਬਿੱਲੀ ਪੱਟੀ ਦੇ ਵੀ ਥੋੜਾ ਤੁਹਾਡਾ ਖਾਬ ਖਾਣ ਹੋ ਗਿਆ ਤੇ ਕਹਿਣ ਦਾ ਮਤਲਬ ਵੀ ਰੇੜੀ ਫੜੀਆਂ ਵਾਲੇ ਅੰਦਰ ਚੱਲ ਜਾਂਦੇ ਉਹਦੇ ਮੇਰਾ ਖਿਆਲ ਆ ਵੀ ਤੁਸੀਂ ਸ਼ਾਮ ਨੂੰ ਢੇੜਾ ਲਾਉਂਗੇ ਕਾ ਪੀਲੀ ਪੱਟੀ ਦਾ ਖੌਫ ਤਾਂ ਮੇਰਾ ਖਿਆਲ ਜਿੰਨਾ ਚਿਰ ਮੈਂ ਕੁਰਸੀ ਤੇ ਬੈਠੂ ਐਦਾਂ ਹੀ ਰਹੂਗਾ ਹੁਣ ਜਿਹੜੇ ਰੇੜੀਆਂ ਵਾਲੇ ਕੋ ਘੁੰਮ ਕੇ ਆ ਜਾਂਦੇ ਨੇ ਕੁਝ ਬੰਦੇ ਨੇ ਜਿਨ੍ਹਾਂ ਨੂੰ ਐ ਲੱਗਦਾ ਕਿ ਅਸੀਂ ਪਤਾ ਨਹੀਂ ਕਿਦੇ ਲਈ ਕੰਮ ਕਰ ਰਹੇ ਸੋ ਸਾਡੀ ਅੱਜ ਵੀ ਟੀਮ ਉੱਥੇ ਖੜੀ ਆ ਅਸੀਂ ਰੋਜ਼ ਤਕਰੀਬਨ ਕੁਛ ਨਾ ਕੋਈ ਸਮਾਨ ਚੱਕ ਕੇ ਲਿਆਉਂਦੇ ਆ ਔਰ ਜੁਰਮਾਨਾ ਕਰਕੇ ਛੱਡਦੇ ਆ ਸੋ ਸਭ ਨੂੰ ਬੇਨਤੀ ਆ ਇਹ ਪੀਲੀ ਪੱਟੀ ਕੋ ਸਾਡੀ ਦਹਿਸ਼ਤ ਨਹੀਂ ਇਹ ਤੁਹਾਡੇ ਸਹੂਲਤਾਂ ਲਈ ਲਾਈ ਆ ਦੇਖੋ ਮਾਚੀਵਾੜਾ ਉਹੀ ਵੇਚਾਰ ਆ ਗਾਗ ਵੀ ਵੱਧ ਚੁੱਕਿਆ ਲੋਕ ਸਮਰਾਲੇ ਇਧਰਾਹੇ ਜਾਣ ਵਾਲੇ ਸਮਾਨ ਲੋਕਲ ਬਾਜ਼ਾਰ ਤੋਂ ਲੈਣ ਲੱਗੇ ਤੋ ਬੇਨਤੀ ਕਰਾਂਗੇ ਸਾਡਾ ਸਹਿਯੋਗ ਕਰੇ